ਅੱਜ ਅਸੀਂ ਲਾਰੈਂਸ ਕੋਹਲਬਰਗ ਦੁਆਰਾ ਦਿੱਤੇ ਨੈਤਿਕ ਵਿਕਾਸ ਦੇ ਸਿਧਾਂਤ ਬਾਰੇ ਪੜ੍ਹਾਂਗੇ। ਆਓ ਸ਼ੁਰੂ ਕਰੀਏ। ਨੈਤਿਕ ਵਿਕਾਸ ਸਿਧਾਂਤ, Theory of Moral Development। Lawrence ਕੋਹਲਬਰਗ ਦਾ ਨੈਤਿਕ ਵਿਕਾਸ ਦਾ ਸਿਧਾਂਤ ਮਨੋਵਿਗਿਆਨ ਵਿੱਚ ਬਹੁਤ ਮਹੱਤਵਪੂਰਨ ਹੈ। ਇਹ ਸਿਧਾਂਤ ਦੱਸਦਾ ਹੈ ਕਿ ਬੱਚੇ ਅਤੇ ਇਨਸਾਨ ਕਿਵੇਂ ਸਹੀ ਅਤੇ ਗਲਤ ਵਿੱਚ ਫਰਕ ਕਰਨਾ ਸਿੱਖਦੇ ਹਨ। ਕੋਹਲਬਰਗ ਅਮਰੀਕਾ ਦੀ ਸ਼ਿਕਾਗੋ ਯੂਨੀਵਰਸਿਟੀ ਵਿੱਚ ਪੜ੍ਹਦੇ ਸਨ। ਉਹ ਸਵਿਸ ਮਨੋਵਿਗਿਆਨੀ ਜੀਨ ਪਿਆਜੇ ਦੇ ਬੱਚਿਆਂ ਦੇ ਬੌਧਿਕ ਵਿਕਾਸ ਦੇ ਕੰਮ ਤੋਂ ਬਹੁਤ ਪ੍ਰਭਾਵਿਤ ਸਨ। ਪਿਆਜੇ ਦੇ ਵਿਚਾਰਾਂ ਨੂੰ ਅੱਗੇ ਵਧਾਉਂਦੇ ਹੋਏ ਹੀ ਉਹਨਾਂ ਨੇ ਨੈਤਿਕਤਾ ਦੇ ਪੜਾਵਾਂ ਦੀ ਖੋਜ ਕੀਤੀ। ਕੋਹਲਬਰਗ ਨੇ ਆਪਣਾ ਇਹ ਪ੍ਰਸਿੱਧ ਸਿਧਾਂਤ ਮੁੱਖ ਤੌਰ ਤੇ ਉੱਨੀ ਸੌ ਅਠਵੰਜਾ ਵਿੱਚ ਪੇਸ਼ ਕੀਤਾ ਸੀ। ਇਹ ਸਿਧਾਂਤ ਉਹਨਾਂ ਦੇ ਪੀ ਐਚ ਡੀ ਦੇ ਖੋਜ ਕਾਰਜ ਤੇ ਆਧਾਰਿਤ ਸੀ। ਕੋਹਲਬਰਗ ਨੇ ਨੈਤਿਕ ਵਿਕਾਸ ਨੂੰ ਤਿੰਨ ਮੁੱਖ ਪੱਧਰਾਂ ਵਿੱਚ ਵੰਡਿਆ ਹੈ ਅਤੇ ਹਰੇਕ ਪੱਧਰ ਦੇ ਦੋ ਪੜਾਅ ਹਨ। ਨੰਬਰ ਇੱਕ, ਪੂਰਵ ਪਰੰਪਰਾਗਤ ਪੱਧਰ, ਪ੍ਰੀ ਕਨਵੈਨਸ਼ਨਲ ਲੈਵਲ। ਇਹ ਪੱਧਰ ਆਮ ਤੌਰ ਤੇ ਛੋਟੇ ਬੱਚਿਆਂ ਵਿੱਚ ਹੁੰਦਾ ਹੈ। ਇੱਥੇ ਨੈਤਿਕਤਾ ਬਾਹਰੀ ਤਾਕਤਾਂ, ਸਜ਼ਾ ਜਾਂ ਇਨਾਮ ਤੇ ਨਿਰਭਰ ਕਰਦੀ ਹੈ। ਪੜਾਅ ਇੱਕ, ਆਗਿਆਕਾਰੀ ਅਤੇ ਸਜ਼ਾ। ਬੱਚਾ ਨਿਯਮਾਂ ਦੀ ਪਾਲਣਾ ਸਿਰਫ ਇਸ ਲਈ ਕਰਦਾ ਹੈ ਤਾਂ ਜੋ ਉਸ ਨੂੰ ਸਜ਼ਾ ਨਾ ਮਿਲੇ। ਪੜਾਅ ਨੰਬਰ ਦੋ, ਵਿਅਕਤੀਵਾਦ ਅਤੇ ਵਟਾਂਦਰਾ। ਬੱਚਾ ਸੋਚਦਾ ਹੈ, ਜੇ ਮੈਂ ਤੁਹਾਡਾ ਕੰਮ ਕਰਾਂਗਾ ਤਾਂ ਮੈਨੂੰ ਬਦਲੇ ਵਿੱਚ ਕੀ ਮਿਲੇਗਾ? ਜਿਵੇਂ ਤੂੰ ਮੈਨੂੰ ਚਾਕਲੇਟ ਦੇ, ਮੈਂ ਤੈਨੂੰ ਆਪਣਾ ਖਿਡੌਣਾ ਦਿਆਂਗਾ। ਨੰਬਰ ਦੋ, ਪਰੰਪਰਾਗਤ ਪੱਧਰ, ਕਨਵੈਨਸ਼ਨਲ ਲੈਵਲ। ਇਹ ਪੱਧਰ ਕਿਸ਼ੋਰਾਂ ਅਤੇ ਬਾਲਗਾਂ ਵਿੱਚ ਦੇਖਿਆ ਜਾਂਦਾ ਹੈ। ਇੱਥੇ ਵਿਅਕਤੀ ਸਮਾਜਿਕ ਨਿਯਮਾਂ ਅਤੇ ਦੂਜਿਆਂ ਦੀਆਂ ਉਮੀਦਾਂ ਨੂੰ ਮੰਨਦਾ ਹੈ। ਪੜਾਅ ਨੰਬਰ ਤਿੰਨ, ਚੰਗੇ ਆਪਸੀ ਸੰਬੰਧ। ਇਸ ਨੂੰ ਚੰਗਾ ਲੜਕਾ, ਚੰਗੀ ਲੜਕੀ ਪੜਾਅ ਵੀ ਕਿਹਾ ਜਾਂਦਾ ਹੈ। ਵਿਅਕਤੀ ਦੂਜਿਆਂ ਦੀਆਂ ਨਜ਼ਰਾਂ ਵਿੱਚ ਚੰਗਾ ਬਣਨ ਲਈ ਨੈਤਿਕ ਕੰਮ ਕਰਦਾ ਹੈ। ਪੜਾਅ ਨੰਬਰ ਚਾਰ, ਸਮਾਜਿਕ ਵਿਵਸਥਾ ਬਣਾਈ ਰੱਖਣਾ। ਵਿਅਕਤੀ ਸਮਝਦਾ ਹੈ ਕਿ ਸਮਾਜ ਨੂੰ ਸਹੀ ਢੰਗ ਨਾਲ ਚਲਾਉਣ ਲਈ ਕਾਨੂੰਨ ਅਤੇ ਨਿਯਮਾਂ ਦੀ ਪਾਲਣਾ ਕਰਨਾ ਜ਼ਰੂਰੀ ਹੈ। ਨੰਬਰ ਤਿੰਨ, ਉੱਤਰ ਪਰੰਪਰਾਗਤ ਪੱਧਰ, ਪੋਸਟ ਕਨਵੈਨਸ਼ਨਲ ਲੈਵਲ। ਇਹ ਨੈਤਿਕਤਾ ਦਾ ਸਭ ਤੋਂ ਉੱਚਾ ਪੱਧਰ ਹੈ, ਜਿੱਥੇ ਵਿਅਕਤੀ ਆਪਣੇ ਸਿਧਾਂਤਾਂ ਦੇ ਆਧਾਰ ਤੇ ਫੈਸਲੇ ਲੈਂਦਾ ਹੈ। ਪੜਾਅ ਨੰਬਰ ਪੰਜ, ਸਮਾਜਿਕ ਸਮਝੌਤਾ ਅਤੇ ਵਿਅਕਤੀਗਤ ਅਧਿਕਾਰ। ਵਿਅਕਤੀ ਮੰਨਦਾ ਹੈ ਕਿ ਇਹ ਨਿਯਮ ਲੋਕਾਂ ਦੀ ਭਲਾਈ ਲਈ ਹਨ, ਪਰ ਜੇਕਰ ਕੋਈ ਨਿਯਮ ਨੁਕਸਾਨਦੇਹ ਹੈ ਤਾਂ ਉਸ ਨੂੰ ਬਦਲਿਆ ਜਾ ਸਕਦਾ ਹੈ। ਪੜਾਅ ਨੰਬਰ ਛੇ, ਵਿਆਪਕ ਨੈਤਿਕ ਸਿਧਾਂਤ। ਵਿਅਕਤੀ ਆਪਣੀ ਜ਼ਮੀਰ ਦੀ ਸੁਣਦਾ ਹੈ। ਉਹ ਨਿਆਂ, ਬਰਾਬਰੀ ਅਤੇ ਮਨੁੱਖੀ ਅਧਿਕਾਰਾਂ ਲਈ ਕਾਨੂੰਨ ਦੇ ਖਿਲਾਫ ਵੀ ਜਾ ਸਕਦਾ ਹੈ, ਜਿਵੇਂ ਮਹਾਤਮਾ ਗਾਂਧੀ ਜਾਂ ਨੈਲਸਨ ਮੰਡੇਲਾ।
ਨੈਤਿਕ ਸਿਧਾਂਤ ਦੇ ਮੁੱਖ ਨੁਕਤੇ। ਕੋਹਲਬਰਗ ਨੇ ਆਪਣਾ ਸਿਧਾਂਤ ਹਾਈਨਜ਼ ਦੀ ਦੁਬਿਧਾ ਨਾਂ ਦੀ ਇੱਕ ਕਹਾਣੀ ਰਾਹੀਂ ਸਮਝਾਇਆ ਸੀ, ਜਿਸ ਵਿੱਚ ਵਿਅਕਤੀ ਆਪਣੀ ਪਤਨੀ ਦੀ ਜਾਨ ਬਚਾਉਣ ਲਈ ਦਵਾਈ ਚੋਰੀ ਕਰਦਾ ਹੈ। ਕੋਹਲਬਰਗ ਦੇ ਨੈਤਿਕ ਵਿਕਾਸ ਦੇ ਸਿਧਾਂਤ ਨੂੰ ਡੂੰਘਾਈ ਨਾਲ ਸਮਝਣ ਲਈ ਸਾਨੂੰ ਉਸ ਦੀ ਸਭ ਤੋਂ ਮਸ਼ਹੂਰ ਕਹਾਣੀ ਹਾਈਨਜ਼ ਦੀ ਦੁਬਿਧਾ ਅਤੇ ਉਸ ਦੁਆਰਾ ਦਿੱਤੇ ਗਏ ਵਿਕਾਸ ਦੇ ਪੜਾਵਾਂ ਦੀ ਬਰੀਕੀ ਨੂੰ ਸਮਝਣਾ ਪਵੇਗਾ। ਹਾਈਨਜ਼ ਦੀ ਦੁਬਿਧਾ। ਕੋਹਲਬਰਗ ਨੇ ਆਪਣੇ ਬੱਚਿਆਂ ਅਤੇ ਬਾਲਗਾਂ ਸਾਹਮਣੇ ਕੁਝ ਨੈਤਿਕ ਉਲਝਣਾਂ ਰੱਖੀਆਂ। ਸਭ ਤੋਂ ਮਸ਼ਹੂਰ ਕਹਾਣੀ ਇਹ ਸੀ। ਯੂਰਪ ਵਿੱਚ ਇੱਕ ਔਰਤ ਕੈਂਸਰ ਨਾਲ ਮਰ ਰਹੀ ਸੀ। ਇੱਕ ਕੈਮਿਸਟ ਕੋਲ ਉਸ ਦੀ ਜਾਨ ਬਚਾਉਣ ਵਾਲੀ ਦਵਾਈ ਸੀ, ਪਰ ਉਹ ਉਸ ਦੀ ਅਸਲ ਕੀਮਤ ਨਾਲੋਂ ਦਸ ਗੁਣਾ ਜ਼ਿਆਦਾ ਪੈਸੇ ਮੰਗ ਰਿਹਾ ਸੀ। ਔਰਤ ਦਾ ਪਤੀ ਹਾਈਨਜ਼ ਸਿਰਫ ਅੱਧੇ ਪੈਸੇ ਹੀ ਜਮ੍ਹਾਂ ਕਰ ਸਕਿਆ। ਕੈਮਿਸਟ ਨੇ ਦਵਾਈ ਦੇਣ ਤੋਂ ਮਨ੍ਹਾ ਕਰ ਦਿੱਤਾ। ਅੰਤ ਵਿੱਚ ਹਾਈਨਜ਼ ਨੇ ਆਪਣੀ ਪਤਨੀ ਦੀ ਜਾਨ ਬਚਾਉਣ ਲਈ ਦੁਕਾਨ ਤੋੜ ਕੇ ਦਵਾਈ ਚੋਰੀ ਕਰ ਲਈ। ਕੋਹਲਬਰਗ ਇਹ ਨਹੀਂ ਦੇਖਣਾ ਚਾਹੁੰਦਾ ਸੀ ਕਿ ਲੋਕ ਹਾਈਨਜ਼ ਨੂੰ ਸਹੀ ਕਹਿੰਦੇ ਹਨ ਜਾਂ ਗਲਤ, ਸਗੋਂ ਉਹ ਇਹ ਦੇਖਣਾ ਚਾਹੁੰਦਾ ਸੀ ਕਿ ਉਹ ਕਿਸ ਤਰਕ ਦੇ ਆਧਾਰ ਤੇ ਆਪਣਾ ਜਵਾਬ ਦਿੰਦੇ ਹਨ। ਹੁਣ ਆਪਾਂ ਉਪਰੋਕਤ ਕਹਾਣੀ ਤੇ ਆਧਾਰਿਤ ਨੈਤਿਕ ਵਿਕਾਸ ਦੇ ਵਿਸਥਾਰਤ ਪੜਾਅ ਪੜ੍ਹਾਂਗੇ। ਪੱਧਰ ਇੱਕ, ਪੂਰਵ ਪਰੰਪਰਾਗਤ ਪ੍ਰੀ ਕਨਵੈਨਸ਼ਨਲ। ਇਹ ਚਾਰ ਤੋਂ ਦਸ ਸਾਲ ਤੱਕ ਦੇ ਬੱਚਿਆਂ ਵਿੱਚ ਹੁੰਦਾ ਹੈ। ਨੈਤਿਕਤਾ ਖੁਦਗਰਜ਼ੀ ਤੇ ਆਧਾਰਿਤ ਹੁੰਦੀ ਹੈ। ਸਜ਼ਾ ਤੋਂ ਡਰ। ਹਾਈਨਜ਼ ਨੂੰ ਚੋਰੀ ਨਹੀਂ ਕਰਨੀ ਚਾਹੀਦੀ ਸੀ ਕਿਉਂਕਿ ਪੁਲਿਸ ਉਸ ਨੂੰ ਫੜ ਕੇ ਜੇਲ੍ਹ ਭੇਜ ਦੇਵੇਗੀ। ਨਿੱਜੀ ਲਾਭ। ਉਸ ਨੂੰ ਦਵਾਈ ਚੋਰੀ ਕਰ ਲੈਣੀ ਚਾਹੀਦੀ ਸੀ ਕਿਉਂਕਿ ਜੇ ਉਸ ਦੀ ਪਤਨੀ ਬਚ ਗਈ ਤਾਂ ਉਹ ਉਸ ਦੇ ਲਈ ਖਾਣਾ ਬਣਾ ਸਕੇਗੀ। ਪੱਧਰ ਦੋ, ਪਰੰਪਰਾਗਤ ਕਨਵੈਨਸ਼ਨਲ। ਇਹ ਕਿਸ਼ੋਰ ਅਵਸਥਾ ਦਸ ਤੋਂ ਤੇਰਾਂ ਸਾਲ ਅਤੇ ਬਾਲਗਾਂ ਵਿੱਚ ਹੁੰਦਾ ਹੈ। ਇੱਥੇ ਸਮਾਜਿਕ ਨਿਯਮ ਸਭ ਤੋਂ ਉੱਪਰ ਹੁੰਦੇ ਹਨ। ਚੰਗੀ ਤਸਵੀਰ। ਹਾਈਨਜ਼ ਨੂੰ ਚੋਰੀ ਕਰਨੀ ਚਾਹੀਦੀ ਸੀ ਕਿਉਂਕਿ ਇੱਕ ਚੰਗਾ ਪਤੀ ਆਪਣੀ ਪਤਨੀ ਦਾ ਖਿਆਲ ਰੱਖਦਾ ਹੈ। ਕਾਨੂੰਨ ਦੀ ਪਾਲਣਾ। ਚੋਰੀ ਗਲਤ ਹੈ। ਜੇਕਰ ਹਰ ਕੋਈ ਕਾਨੂੰਨ ਤੋੜਨ ਲੱਗ ਪਿਆ ਤਾਂ ਸਮਾਜ ਵਿੱਚ ਅਰਾਜਕਤਾ ਫੈਲ ਜਾਵੇਗੀ। ਪੱਧਰ ਨੰਬਰ ਤਿੰਨ, ਉੱਤਰ ਪਰੰਪਰਾਗਤ ਪੋਸਟ ਕਨਵੈਨਸ਼ਨਲ। ਇੱਥੇ ਪਹੁੰਚਣ ਵਾਲੇ ਲੋਕ ਬਹੁਤ ਘੱਟ ਹੁੰਦੇ ਹਨ। ਨੈਤਿਕਤਾ ਇਨਸਾਨੀਅਤ ਅਤੇ ਅੰਤਰ ਆਤਮਾ ਤੇ ਆਧਾਰਿਤ ਹੁੰਦੀ ਹੈ। ਸਮਾਜਿਕ ਸਮਝੌਤਾ। ਹਾਲਾਂਕਿ ਕਾਨੂੰਨ ਚੋਰੀ ਦੇ ਵਿਰੁੱਧ ਹੈ, ਪਰ ਜੀਵਨ ਦਾ ਅਧਿਕਾਰ ਸੰਪਤੀ ਦੇ ਅਧਿਕਾਰ ਨਾਲੋਂ ਵੱਡਾ ਹੈ। ਵਿਆਪਕ ਸਿਧਾਂਤ। ਕਿਸੇ ਦੀ ਜਾਨ ਬਚਾਉਣਾ ਦੁਨੀਆ ਦਾ ਸਭ ਤੋਂ ਵੱਡਾ ਧਰਮ ਹੈ, ਚਾਹੇ ਇਸ ਲਈ ਕੋਈ ਵੀ ਕੀਮਤ ਚੁਕਾਉਣੀ ਪਵੇ। ਕੋਹਲਬਰਗ ਦੇ ਸਿਧਾਂਤ ਦੀਆਂ ਮੁੱਖ ਵਿਸ਼ੇਸ਼ਤਾਵਾਂ। ਕ੍ਰਮਵਾਰ ਪੜਾਅ। ਇਹ ਸਿਧਾਂਤ ਦੱਸਦਾ ਹੈ ਕਿ ਨੈਤਿਕ ਵਿਕਾਸ ਹਮੇਸ਼ਾ ਇੱਕ ਨਿਸ਼ਚਿਤ ਕ੍ਰਮ ਵਿੱਚ ਹੁੰਦਾ ਹੈ, ਜਿਸ ਵਿੱਚ ਕੋਈ ਵੀ ਪੜਾਅ ਛੱਡਿਆ ਨਹੀਂ ਜਾ ਸਕਦਾ। ਨੈਤਿਕ ਤਰਕ ਤੇ ਜ਼ੋਰ। ਕੋਹਲਬਰਗ ਅਨੁਸਾਰ ਮਹੱਤਵਪੂਰਨ ਇਹ ਨਹੀਂ ਕਿ ਇਨਸਾਨ ਨੇ ਕੀ ਫੈਸਲਾ ਲਿਆ, ਸਗੋਂ ਇਹ ਹੈ ਕਿ ਉਸ ਨੇ ਉਹ ਫੈਸਲਾ ਕਿਉਂ ਲਿਆ।
ਯੂਨੀਵਰਸਲ ਸਿਧਾਂਤ: ਉਸ ਦਾ ਮੰਨਣਾ ਸੀ ਕਿ ਨੈਤਿਕ ਵਿਕਾਸ ਦੇ ਇਹ ਛੇ ਪੜਾਅ ਦੁਨੀਆ ਦੇ ਹਰ ਸੱਭਿਆਚਾਰ ਅਤੇ ਸਮਾਜ ਵਿੱਚ ਇੱਕੋ ਜਿਹੇ ਪਾਏ ਜਾਂਦੇ ਹਨ। ਬੋਧਾਤਮਕ ਵਿਕਾਸ ਨਾਲ ਸੰਬੰਧ: ਇਹ ਸਿਧਾਂਤ ਜੀਨ ਪਿਆਜੇ ਦੇ ਕੰਮ ਤੇ ਆਧਾਰਿਤ ਹੈ, ਜੋ ਮੰਨਦਾ ਹੈ ਕਿ ਜਿਵੇਂ-ਜਿਵੇਂ ਬੱਚੇ ਦੀ ਸੋਚਣ ਸ਼ਕਤੀ ਵੱਧਦੀ ਹੈ, ਉਸ ਦੀ ਨੈਤਿਕਤਾ ਵੀ ਬਦਲਦੀ ਹੈ। ਦੁਬਿਧਾ ਰਾਹੀਂ ਪਰਖ: ਇਸ ਸਿਧਾਂਤ ਦੀ ਵਿਸ਼ੇਸ਼ਤਾ ਇਹ ਹੈ ਕਿ ਇਹ ਇੱਕ ਕਾਲਪਨਿਕ ਕਹਾਣੀਆਂ ਜਿਵੇਂ ਹਾਈਨਜ਼ ਦੀ ਦੁਬਿਧਾ ਦੀ ਵਰਤੋਂ ਕਰਕੇ ਵਿਅਕਤੀ ਦੇ ਨੈਤਿਕ ਪੱਧਰ ਦੀ ਪਛਾਣ ਕਰਦਾ ਹੈ। ਸਮਾਜਿਕ ਅੰਤਰਕਿਰਿਆ: ਕੋਹਲਬਰਗ ਅਨੁਸਾਰ ਜਦੋਂ ਬੱਚੇ ਦੂਜਿਆਂ ਨਾਲ ਵਿਚਾਰ ਵਟਾਂਦਰਾ ਕਰਦੇ ਹਨ ਤਾਂ ਉਹਨਾਂ ਨੂੰ ਨਵੇਂ ਦ੍ਰਿਸ਼ਟੀਕੋਣ ਮਿਲਦੇ ਹਨ, ਜੋ ਉਹਨਾਂ ਦੇ ਨੈਤਿਕ ਵਿਕਾਸ ਵਿੱਚ ਮਦਦ ਕਰਦੇ ਹਨ। ਵਿਅਕਤੀਗਤ ਅੰਤਰ: ਹਰ ਵਿਅਕਤੀ ਨੈਤਿਕਤਾ ਦੇ ਸਭ ਤੋਂ ਉੱਚੇ ਪੜਾਅ, ਛੇਵੇਂ ਪੜਾਅ ਤੱਕ ਨਹੀਂ ਪਹੁੰਚ ਪਾਉਂਦਾ। ਬਹੁਤ ਸਾਰੇ ਲੋਕ ਸਿਰਫ ਚੌਥੇ ਪੜਾਅ ਤੱਕ ਹੀ ਸੀਮਿਤ ਰਹਿ ਜਾਂਦੇ ਹਨ। ਸਿਧਾਂਤ ਦੀ ਆਲੋਚਨਾ। ਵਿਹਾਰ ਅਤੇ ਸੋਚ ਵਿੱਚ ਅੰਤਰ: ਇਹ ਸਿਧਾਂਤ ਸਿਰਫ ਇਹ ਦੱਸਦਾ ਹੈ ਕਿ ਵਿਅਕਤੀ ਕੀ ਸੋਚਦਾ ਹੈ, ਪਰ ਇਹ ਜ਼ਰੂਰੀ ਨਹੀਂ ਕਿ ਉਹ ਅਸਲ ਜ਼ਿੰਦਗੀ ਵਿੱਚ ਉਸੇ ਤਰ੍ਹਾਂ ਵਿਵਹਾਰ ਵੀ ਕਰੇ। ਲਿੰਗ ਪੱਖਪਾਤ: ਕੈਰਲ ਗਿਲੀਗਨ ਨੇ ਕਿਹਾ ਕਿ ਇਹ ਸਿਧਾਂਤ ਮਰਦਾਂ ਦੇ ਨਜ਼ਰੀਏ ਨਿਆਂ ਤੇ ਕੇਂਦਰਿਤ ਹੈ ਅਤੇ ਔਰਤਾਂ ਦੇ ਨਜ਼ਰੀਏ ਮਮਤਾ ਅਤੇ ਦੇਖਭਾਲ ਨੂੰ ਅਣਗੌਲਿਆ ਕਰਦਾ ਹੈ। ਕੋਹਲਬਰਗ ਦੇ ਸਿਧਾਂਤ ਨਾਲ ਸੰਬੰਧਿਤ ਐਮ ਸੀ ਕਿਊ। ਪ੍ਰਸ਼ਨ ਨੰਬਰ ਇੱਕ, ਕੋਹਲਬਰਗ ਦੇ ਅਨੁਸਾਰ ਨੈਤਿਕ ਵਿਕਾਸ ਦੇ ਕਿੰਨੇ ਮੁੱਖ ਪੱਧਰ ਹਨ? ਊੜਾ ਦੋ, ਐੜਾ ਤਿੰਨ, ਈੜੀ ਛੇ, ਸੱਸਾ ਚਾਰ। ਇਸ ਦਾ ਸਹੀ ਉੱਤਰ ਹੈ ਐੜਾ ਤਿੰਨ, ਪੂਰਵ ਪਰੰਪਰਾਗਤ, ਪਰੰਪਰਾਗਤ, ਉੱਤਰ ਪਰੰਪਰਾਗਤ। ਪ੍ਰਸ਼ਨ ਨੰਬਰ ਦੋ, ਹਾਈਨਜ਼ ਦੀ ਦੁਬਿਧਾ ਕਿਸ ਮਨੋਵਿਗਿਆਨੀ ਦੇ ਸਿਧਾਂਤ ਦਾ ਆਧਾਰ ਹੈ? ਊੜਾ ਜੀਨ ਪਿਆਜੇ, ਐੜਾ ਵਾਈਗੋਤਸਕੀ, ਈੜੀ ਲਾਰੈਂਸ ਕੋਹਲਬਰਗ, ਸੱਸਾ ਸਕਿਨਰ। ਤਾਂ ਇਸ ਦਾ ਸਹੀ ਉੱਤਰ ਹੈ ਈੜੀ ਲਾਰੈਂਸ ਕੋਹਲਬਰਗ। ਪ੍ਰਸ਼ਨ ਨੰਬਰ ਤਿੰਨ, ਇੱਕ ਬੱਚਾ ਕਹਿੰਦਾ ਹੈ, ਜੇਕਰ ਮੈਂ ਆਪਣਾ ਹੋਮਵਰਕ ਨਹੀਂ ਕਰਾਂਗਾ ਤਾਂ ਮੇਰੇ ਅਧਿਆਪਕ ਮੈਨੂੰ ਸਜ਼ਾ ਦੇਣਗੇ। ਬੱਚਾ ਕੋਹਲਬਰਗ ਦੇ ਕਿਸ ਪੜਾਅ ਵਿੱਚ ਹੈ? ਊੜਾ ਚੰਗਾ ਲੜਕਾ ਚੰਗੀ ਲੜਕੀ, ਐੜਾ ਆਗਿਆਕਾਰੀ ਅਤੇ ਸਜ਼ਾ, ਈੜੀ ਸਮਾਜਿਕ ਸਮਝੌਤਾ, ਸੱਸਾ ਵਿਆਪਕ ਨੈਤਿਕ ਸਿਧਾਂਤ। ਤਾਂ ਇਸ ਦਾ ਸਹੀ ਉੱਤਰ ਹੈ ਐੜਾ ਆਗਿਆਕਾਰੀ ਅਤੇ ਸਜ਼ਾ। ਪ੍ਰਸ਼ਨ ਨੰਬਰ ਚਾਰ, ਕੋਹਲਬਰਗ ਦੇ ਸਿਧਾਂਤ ਦੇ ਕਿਸ ਪੜਾਅ ਨੂੰ ਚੰਗਾ ਲੜਕੀ ਜਾਂ ਚੰਗੀ ਲੜਕੀ ਕਿਹਾ ਜਾਂਦਾ ਹੈ? ਊੜਾ ਪੜਾਅ ਇੱਕ, ਐੜਾ ਪੜਾਅ ਦੋ, ਈੜੀ ਪੜਾਅ ਤਿੰਨ, ਸੱਸਾ ਪੜਾਅ ਚਾਰ। ਤਾਂ ਇਸ ਦਾ ਸਹੀ ਉੱਤਰ ਹੈ ਈੜੀ ਪੜਾਅ ਤਿੰਨ। ਪ੍ਰਸ਼ਨ ਨੰਬਰ ਪੰਜ, ਕੈਰਲ ਗਿਲੀਗਨ ਨੇ ਕੋਹਲਬਰਗ ਦੇ ਸਿਧਾਂਤ ਦੀ ਆਲੋਚਨਾ ਕਿਸ ਆਧਾਰ ਤੇ ਕੀਤੀ? ਊੜਾ ਸੱਭਿਆਚਾਰਕ ਪੱਖਪਾਤ, ਐੜਾ ਲਿੰਗ ਪੱਖਪਾਤ, ਈੜੀ ਬੱਚਿਆਂ ਦੀ ਉਮਰ, ਸੱਸਾ ਕੋਈ ਨਹੀਂ। ਇਸ ਦਾ ਸਹੀ ਉੱਤਰ ਹੈ ਐੜਾ ਲਿੰਗ ਪੱਖਪਾਤ, ਕਿਉਂਕਿ ਕੋਹਲਬਰਗ ਨੇ ਸਿਰਫ ਮਰਦਾਂ ਤੇ ਰਿਸਰਚ ਕੀਤੀ ਸੀ।
ਪ੍ਰਸ਼ਨ ਨੰਬਰ ਛੇ, ਨੈਤਿਕ ਵਿਕਾਸ ਦਾ ਉਹ ਪੜਾਅ ਜਿੱਥੇ ਵਿਅਕਤੀ ਆਪਣੀ ਅੰਤਰ ਆਤਮਾ ਦੇ ਨਿਯਮਾਂ ਅਨੁਸਾਰ ਚੱਲਦਾ ਹੈ। ਊੜਾ ਪੜਾਅ ਨੰਬਰ ਦੋ, ਐੜਾ ਪੜਾਅ ਨੰਬਰ ਚਾਰ, ਈੜੀ ਪੜਾਅ ਨੰਬਰ ਛੇ, ਸੱਸਾ ਪੜਾਅ ਨੰਬਰ ਇੱਕ। ਤਾਂ ਇਸ ਦਾ ਸਹੀ ਉੱਤਰ ਹੈ ਈੜੀ ਪੜਾਅ ਨੰਬਰ ਛੇ। ਪ੍ਰਸ਼ਨ ਨੰਬਰ ਸੱਤ, ਕੋਹਲਬਰਗ ਦੇ ਅਨੁਸਾਰ ਨੈਤਿਕ ਦੁਬਿਧਾ ਦਾ ਕੀ ਅਰਥ ਹੈ? ਊੜਾ ਸਹੀ ਅਤੇ ਗਲਤ ਦੇ ਪ੍ਰਸ਼ਨਾਂ ਬਾਰੇ ਫੈਸਲਾ ਲੈਣ ਵਿੱਚ ਸ਼ਾਮਲ ਸੋਚ ਦੀ ਪ੍ਰਕਿਰਿਆ, ਐੜਾ ਕਿਸੇ ਦੀ ਮਦਦ ਕਰਨਾ, ਈੜੀ ਸਿਰਫ ਕਾਨੂੰਨਾਂ ਦੀ ਪਾਲਣਾ ਕਰਨਾ, ਸੱਸਾ ਸਜ਼ਾ ਤੋਂ ਬਚਣ ਲਈ ਝੂਠ ਬੋਲਣਾ। ਤਾਂ ਇਹਦਾ ਸਹੀ ਉੱਤਰ ਹੈ ਊੜਾ ਸਹੀ ਅਤੇ ਗਲਤ ਦੇ ਪ੍ਰਸ਼ਨਾਂ ਬਾਰੇ ਫੈਸਲਾ ਲੈਣ ਵਿੱਚ ਸ਼ਾਮਲ ਸੋਚ ਦੀ ਪ੍ਰਕਿਰਿਆ। ਪ੍ਰਸ਼ਨ ਨੰਬਰ ਅੱਠ, ਉਹ ਪੜਾਅ ਜਿਸ ਵਿੱਚ ਬੱਚਾ ਸਹੀ ਜਾਂ ਗਲਤ ਦਾ ਫੈਸਲਾ ਦੂਜਿਆਂ ਦੀਆਂ ਨਜ਼ਰਾਂ ਵਿੱਚ ਪ੍ਰਵਾਨਗੀ ਲੈਣ ਲਈ ਕਰਦਾ ਹੈ। ਊੜਾ ਪੜਾਅ ਇੱਕ, ਐੜਾ ਪੜਾਅ ਦੋ, ਈੜੀ ਪੜਾਅ ਤਿੰਨ, ਸੱਸਾ ਪੜਾਅ ਪੰਜ। ਤਾਂ ਇਸ ਦਾ ਸਹੀ ਉੱਤਰ ਹੈ ਈੜੀ ਪੜਾਅ ਤਿੰਨ, ਚੰਗਾ ਲੜਕਾ ਚੰਗੀ ਲੜਕੀ। ਪ੍ਰਸ਼ਨ ਨੰਬਰ ਨੌਂ, ਕੋਹਲਬਰਗ ਦੇ ਉੱਤਰ ਪਰੰਪਰਾਗਤ ਪੱਧਰ ਦੀ ਮੁੱਖ ਵਿਸ਼ੇਸ਼ਤਾ ਕੀ ਹੈ? ਊੜਾ ਸਜ਼ਾ ਤੋਂ ਡਰਨਾ, ਐੜਾ ਸਮਾਜਿਕ ਨਿਯਮਾਂ ਨੂੰ ਅੰਨ੍ਹੇਵਾਹ ਮੰਨਣਾ, ਈੜੀ ਨੈਤਿਕ ਫੈਸਲੇ ਖੁਦ ਦੇ ਚੁਣੇ ਹੋਏ ਨੈਤਿਕ ਸਿਧਾਂਤਾਂ ਤੇ ਆਧਾਰਿਤ ਹੋਣਾ, ਸੱਸਾ ਸਿਰਫ ਇਨਾਮ ਲੈਣ ਲਈ ਹੀ ਕੰਮ ਕਰਨਾ। ਤਾਂ ਇਸ ਦਾ ਸਹੀ ਉੱਤਰ ਹੈ ਈੜੀ ਨੈਤਿਕ ਫੈਸਲੇ ਖੁਦ ਦੇ ਚੁਣੇ ਹੋਏ ਨੈਤਿਕ ਸਿਧਾਂਤਾਂ ਤੇ ਆਧਾਰਿਤ ਹੋਣਾ।